ਸੁਖਬੀਰ ਬਾਦਲ ਦੇ ਕਦੀ ਗਾਤਰਾ ਪਾਇਆ ਨਹੀਂ ਵੇਖਿਆ, ਜਪਜੀ ਸਾਹਿਬ ਅੱਜ ਮੂੰਹ ਜ਼ਬਾਨੀ ਸੁਣਾ ਦੇ ਟੀਵੀ ਦੇ ਉੱਤੇ ਬਹਿ ਕੇ, ਜੇ ਹੈ ਸੁਖਬੀਰ ਬਾਦਲ ਦੇ ਵਿੱਚ ਦਮ। ਜਿਨ੍ਹਾਂ ਦਾ ਨਿਸ਼ਾਨਾ ਸਿਰਫ ਤੇ ਸਿਰਫ ਲੁੱਟ ਮਾਰ ਕਰਨੀ ਸੀ, ਆਪਣੇ ਘਰ ਭਰਨੀ ਸੀ, ਉਹ ਅੱਗੇ ਆ ਗਏ। ਉਹਨਾਂ ਨੇ ਨਵੀਂ ਲੀਡਰਸ਼ਿਪ ਜਿਹੜੀ ਉਹ ਬਣਨ ਨਹੀਂ ਦਿੱਤੀ। ਕਦੀ ਅਰਦਾਸ ਨਹੀਂ ਕੀਤੀ, ਕਦੀ ਹੱਥ 'ਚ ਵੱਡੀ ਸ੍ਰੀ ਸਾਹਿਬ ਨਹੀਂ ਫੜੀ, ਕਦੀ ਉੱਤੋਂ ਦੀ ਕਿਰਪਾਨ ਨਹੀਂ ਪਾਈ। ਇਹ ਅਕਾਲੀ ਦਲ ਨਹੀਂ ਹੈ। ਇਹ ਤਾਂ ਅਰਦਾਸ ਕਰਨ ਜੋਗਾ ਵੀ ਨਹੀਂ ਗਰੀਬ, ਇਹਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਤਾ। ਸੁਖਬੀਰ ਬਾਦਲ ਪ੍ਰਧਾਨ ਹੈ, ਉਹਨੇ ਜਿਹਨੂੰ ਚਿੱਠੀ ਕੱਢਤੀ ਹੈ ਫਲਾਣੇ ਜ਼ਿਲ੍ਹੇ ਦਾ ਪ੍ਰਧਾਨ, ਫਲਾਣੇ ਜ਼ਿਲ੍ਹੇ ਦਾ ਪ੍ਰਧਾਨ, ਇਹ ਦਿਹਾਤੀ ਦਾ ਆਹ, ਦੂਜਾ, ਤੀਜਾ, ਉਹ ਜੋ ਰੋਡੂ ਭੋਡੂ ਬੰਟੀ ਸ਼ੰਟੀ ਸਾਰੇ ਇਕੱਠੇ ਕਰਕੇ ਇਹਨਾਂ ਨੇ ਅਕਾਲੀ ਬਣਾਤੇ। ਤੇ ਜਿਹੜੇ ਰੋਡੂ ਭੋਡੂ ਸਨ, ਜਿਨ੍ਹਾਂ ਕਰਕੇ ਇਹਨਾਂ ਨੇ ਅਕਾਲੀ ਦਲ ਦਾ ਘਾਣ ਕੀਤਾ ਆ, ਉਹ ਸਾਰੇ ਦੇ ਸਾਰੇ ਕੋਈ ਆਮ ਆਦਮੀ ਪਾਰਟੀ 'ਚ ਭੱਜ ਗਿਆ, ਕੋਈ ਕਾਂਗਰਸ 'ਚ ਭੱਜ ਗਿਆ। ਉਹ ਸਾਰੇ ਡੁੱਬਦੀ ਬੇਰੀ 'ਚੋਂ ਜਿਵੇਂ ਚੂਹੇ ਛਾਲਾਂ ਮਾਰਦੇ ਨਾ ਬਾਹਰ, ਇੱਦਾਂ ਛਾਲਾਂ ਮਾਰ ਮਾਰ ਕੇ ਭੱਜ ਰਹੇ। ਐਮ ਕੇ ਐਨ ਕੇ ਸ਼ਰਮਾ ਬਕਵਾਸ ਕਰ ਰਿਹਾ ਸੀ ਜਥੇਦਾਰਾਂ ਦੇ ਬਾਰੇ ਕਿ ਨਾ ਤੇਰੀ ਨਾ ਤੇਰਾ ਮੂੰਹ ਨਾ ਤੇਰਾ ਮੱਥਾ। ਕੱਲ੍ਹ ਫੈਡਰੇਸ਼ਨ ਦੇ ਆਗੂਆਂ ਨੇ, ਬਜ਼ੁਰਗਾਂ ਨੇ ਉਹਦਾ ਚੰਡੀਗੜ੍ਹ ਦਫ਼ਤਰ ਦਾ ਘਿਰਾਓ ਕੀਤਾ, ਫਿਰ ਦੌੜ ਗਿਆ ਉੱਥੋਂ। ਉਹਨਾਂ ਚੇਤਾਵਨੀ ਦਿੱਤੀ ਹੈ ਵੀ ਜੇ ਮਾਫੀ ਨਾ ਮੰਗੀ ਤੇ ਫਿਰ ਵੱਡਾ ਘਿਰਾਓ ਵੀ ਕਰਾਂਗੇ। ਉਹ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਇਆ, ਉਸ ਦਿਨ ਬਾਗੀ ਕਿਉਂ ਨਾ ਹੋਏ? ਇਹ ਚੰਦੂ ਮਾਜਰਾ ਉਹੀ ਹੈ, ਚੰਦੂ ਮਾਜਰਾ ਉਹੀ ਹੈ ਜਿਹੜਾ ਬਰਨਾਲੇ ਦੀ ਸਰਕਾਰ ਵੇਲੇ ਅਗਨਦੀਪ ਦੇ ਨਾਲ ਦਰਬਾਰ ਸਾਹਿਬ ਆ ਗਿਆ ਸੀ ਫੈਡਰੇਸ਼ਨ ਵਾਲਿਆਂ ਨੂੰ ਇੱਥੋਂ ਕੱਢਣ ਵਾਸਤੇ ਬੰਦੂਕਾਂ ਲੈ ਕੇ। ਇਹ ਜਿਹੜੇ ਜਿਨ੍ਹਾਂ ਦੇ ਉੱਤੇ ਸੁਖਬੀਰ ਬਾਦਲ ਨੂੰ ਮਾਣ ਸੀ ਨਾ ਕਿ ਇਹ ਬੰਦੇ ਮੇਰਾ ਸਾਥ ਦੇਣਗੇ, ਮੇਰੀ ਸਰਕਾਰ ਬਣੂਗੀ, ਉਹ ਅੱਜ ਸਾਰੇ ਬੀਜੇਪੀ 'ਚ ਭੱਜ ਰਹੇ ਆ। ਸੁਖਬੀਰ ਬਾਦਲ ਵੀ ਬੀਜੇਪੀ 'ਚ ਭੱਜੂਗਾ।
ਉੱਨੀ ਸੌ ਵੀਹ ਦੇ ਵਿੱਚ ਬਣੀ ਅਕਾਲੀ ਸੋਚ, ਅਕਾਲੀ ਦਲ ਪਾਰਟੀ, ਜਿਸ ਦਾ ਅੱਜ ਕਹਿ ਲਈਏ ਕਿ ਪੰਜਾਬ ਦੇ ਵਿੱਚੋਂ ਨਾਮ ਖਤਮ ਹੋ ਚੁੱਕਿਆ, ਪਰ ਇੱਕ ਅਕਾਲੀ ਸੋਚ ਰੱਖਣੀ ਬਹੁਤ ਵੱਡੀ ਗੱਲ ਆ। ਪਰ ਅਕਾਲੀ ਦਲ ਦੇ ਵਿੱਚ ਕੁਝ ਇਹੋ ਜਿਹੇ ਨੁਮਾਇੰਦੇ ਜਿਨ੍ਹਾਂ ਨੇ ਕਈ ਗਲਤੀਆਂ ਕੀਤੀਆਂ, ਜਿਸ ਤੋਂ ਬਾਅਦ ਬਾਗੀ ਧੜਾ ਵੀ ਬਣਿਆ। ਬਾਗੀ ਧੜੇ ਦੇ ਵਿੱਚ ਆ ਕੇ ਸ਼ਾਇਦ ਉਹਨਾਂ ਨੇ ਉਹ ਸਮਝਿਆ ਕਿ ਸ਼ਾਇਦ ਉਹ ਗਲਤੀ ਜੋ ਉਸ ਸਮੇਂ ਹੋਈ ਉਸ ਦਾ ਨਾਮ ਜਿਹੜਾ ਆ ਉਹ ਸਾਡਾ ਨਿਕਲ ਜਾਏਗਾ, ਪਰ ਅਜਿਹਾ ਨਹੀਂ ਹੋਇਆ। ਉਸ ਤੋਂ ਬਾਅਦ ਜਥੇਦਾਰ ਸਾਹਿਬ ਨੇ ਕਈ ਇਸ ਤੇ ਵਿਚਾਰ ਚਰਚਾ ਕੀਤੀਆਂ, ਕਈ ਮੀਟਿੰਗਾਂ ਹੋਈਆਂ, ਜਿਸ ਤੋਂ ਬਾਅਦ ਉਹਨਾਂ ਨੂੰ ਤਨਖਾਹ ਕਰਾਰ ਕੀਤਾ। ਉਸ ਤੋਂ ਬਾਅਦ ਹੁਣ ਅਸਤੀਫਾ ਉਹਨਾਂ ਦਾ ਤਿਆਰ ਹੈ, ਉਸ ਤੇ ਅਜੇ ਕੋਈ ਵੀ ਅਮਲ ਵਿਚਾਰ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਲਗਾਤਾਰ ਕਈ ਨੁਮਾਇੰਦਿਆਂ ਦੇ ਅਸਤੀਫੇ ਤਿਆਰ ਰਹੇ। ਭਾਵੇਂ ਆਪਾਂ ਗੱਲ ਕਰ ਲਈਏ ਅੰਮ੍ਰਿਤਸਰ ਤੋਂ ਅਨਿਲ ਜੋਸ਼ੀ, ਉਹਨਾਂ ਨੇ ਵੀ ਬੀਤੇ ਦਿਨੀ ਅਸਤੀਫਾ ਦਿੱਤਾ। ਸੋ ਇਸ ਤੇ ਗੰਭੀਰ ਚਰਚਾਵਾਂ ਬਣੀਆਂ ਹੋਈਆਂ ਨੇ, ਗੱਲਬਾਤ ਕਰਾਂਗੇ। ਇਸ ਵਕਤ ਮੇਰੇ ਨਾਲ ਯੂਐਸਐਸਐਫ ਦੇ ਪ੍ਰਧਾਨ ਜੁਗਰਾਜ ਸਿੰਘ ਮਝੈਲ ਮੌਜੂਦ ਹੈਗੇ ਨੇ। ਵੀਰ ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ ਅਕਾਲੀ ਦਲ ਦੀ। ਬੜੀ ਅਕਾਲੀ ਸੋਚ ਦੀ ਗੱਲ ਕਰਦੇ ਹਾਂ ਤਾਂ ਬਹੁਤ ਵੱਡੀ ਸੋਚ ਹੈ ਇਹ। ਅਕਾਲੀ ਫੂਲਾ ਸਿੰਘ ਮਹਾਰਾਜ ਨੇ ਸ਼ੁਰੂ ਕੀਤੀ ਸੀਗੀ, ਉਸ ਤੋਂ ਬਾਅਦ ਇਹ ਅਕਾਲੀ ਦਲ ਪਾਰਟੀ ਬਣੀ ਉੱਨੀ ਸੌ ਵੀਹ ਦੇ ਵਿੱਚ, ਪਰ ਕੁਝ ਲੋਕਾਂ ਕਰਕੇ ਇਹ ਪਾਰਟੀ ਜਿਹੜੀ ਉਹ ਬਦਨਾਮ ਹੋ ਚੁੱਕੀ ਆ। ਇਸ ਵਕਤ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਕਹਾਉਂਦੀ ਸੀਗੀ, ਉਸ ਦਾ ਕਹਿ ਲਈਏ ਕਿ ਹੁਣ ਪੰਜਾਬ ਦੇ ਵਿੱਚੋਂ ਵਜੂਦ ਖਤਮ ਹੋ ਚੁੱਕਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਦਲਾਂ ਦਾ ਵਜੂਦ ਖਤਮ ਹੋਇਆ। ਅਕਾਲੀ ਤਾਂ ਕਾਲ ਦੇ ਵਿੱਚ ਆਉਂਦਾ ਹੀ ਨਹੀਂ।
ਅਕਾਲੀ ਅਕਾਲ ਦੇ ਵਿੱਚ ਆਉਂਦਾ ਨਹੀਂ, ਅਕਾਲ ਪੁਰਖ ਦੀ ਫੌਜ ਆ, ਇਹ ਖਤਮ ਨਹੀਂ ਹੋ ਸਕਦੀ। ਬਾਦਲ ਦਲ ਦਾ ਪਤਨ ਹੋਇਆ, ਸਾਨੂੰ ਇਹਦੇ ਤੇ ਬਹੁਤਾ ਖੁਸ਼ ਵੀ ਨਹੀਂ ਹੋਣਾ ਚਾਹੀਦਾ ਤੇ ਬਹੁਤਾ ਦੁਖੀ ਵੀ ਨਹੀਂ ਹੋਣਾ ਚਾਹੀਦਾ। ਅੱਜ ਸਾਡੇ ਨੌਜਵਾਨਾਂ ਦੇ ਵਿੱਚੋਂ ਸਿਆਸੀ ਸੂਝ-ਬੂਝ ਖਤਮ ਹੋ ਗਈ, ਉਹਦਾ ਕਾਰਨ ਵੀ ਇਹ ਪਰਿਵਾਰ ਹੈ। ਇਹ ਜਿਹੜੇ ਬੰਦੇ ਅਕਾਲੀ ਦਲ ਦੇ ਵਿੱਚ ਉੱਨੀ ਸੌ ਸਤਾਨਵੇਂ ਤੋਂ ਹੋਏ, ਜਦੋਂ ਅਕਾਲੀ ਦਲ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬੀ ਪਾਰਟੀ ਦੇ ਵਿੱਚ ਬਦਲਿਆ, ਇਹ ਪੰਥ ਦੀ ਰਹਿਨੁਮਾਈ ਕਰਨ ਲਈ ਅਕਾਲੀ ਦਲ ਸਿਰਜਿਆ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਗੁਰਦੁਆਰਾ ਦੇ ਸੁਧਾਰ ਤੋਂ ਬਾਅਦ, ਉਹਦੇ ਵਿੱਚੋਂ ਅੱਗੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨੁਮਾਇੰਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੀਡਰ ਰਲ ਕੇ ਇੱਕ ਪੰਥ ਦੀ ਨੁਮਾਇੰਦਗੀ ਕਰ ਲਈ। ਅਕਾਲੀ ਦਲ ਸਾਹਮਣੇ ਆ ਉੱਨੀ ਸੌ ਛਪੰਜਾ ਸਤਵੰਜਾ ਦੇ ਲਾਗੇ ਬੰਨਿਆ, ਜਿਨ੍ਹਾਂ ਨੇ ਚੋਣਾਂ ਲੜੀਆਂ। ਸ਼੍ਰੋਮਣੀ ਅਕਾਲੀ ਦਲ ਦਾ ਪਹਿਲਾ ਪ੍ਰਧਾਨ ਸਰਦਾਰ ਸੁਰਮੁਖ ਸਿੰਘ ਝਬਾਲ ਬਣਿਆ। ਤੇ ਅਕਾਲੀ ਦਲ ਉਹਨਾਂ ਮਰਜੀਵੜਿਆਂ ਯੋਧਿਆਂ ਦੀ ਪਾਰਟੀ ਹੈ ਜਿਨ੍ਹਾਂ ਨੇ ਗੁਰੂ ਕੇ ਬਾਗ ਦਾ ਮੋਰਚਾ, ਜੈਤੋ ਦਾ ਮੋਰਚਾ, ਹੋਰ ਮੋਰਚਿਆਂ ਦੇ ਵਿੱਚ ਤਸ਼ੱਦਦ ਝੱਲਿਆ, ਜੇਲ੍ਹਾਂ ਜੇਲ੍ਹਾਂ ਕੱਟੀਆਂ, ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕੀਤਾ, ਮੋਰਚੇ ਲਾਏ ਆ। ਪਰ ਜਦੋਂ ਦੇ ਇਹ ਬੰਦੇ ਅੱਗੇ ਆ ਗਏ, ਸਰਮਾਏਦਾਰ, ਮਟੀਰੀਅਲਿਸਟਿਕ ਅਪਰੋਚ ਵਾਲੇ, ਜਿਨ੍ਹਾਂ ਦਾ ਨਿਸ਼ਾਨਾ ਸਿਰਫ ਤੇ ਸਿਰਫ ਲੁੱਟ ਮਾਰ ਕਰਨੀ ਸੀ, ਆਪਣੇ ਘਰ ਭਰਨੀ ਸੀ, ਉਹ ਅੱਗੇ ਆ ਗਏ। ਉਹਨਾਂ ਨੇ ਨਵੀਂ ਲੀਡਰਸ਼ਿਪ ਜਿਹੜੀ ਉਹ ਬਣਨ ਨਹੀਂ ਦਿੱਤੀ। ਜਿੰਨਾ ਚਿਰ ਤੱਕ ਅਕਾਲੀ ਦਲ ਸੀ, ਅਕਾਲੀ ਦਲ ਪਿੰਡਾਂ ਤੋਂ ਸ਼ੁਰੂ ਹੁੰਦਾ ਸੀ। ਹਰੇਕ ਪਿੰਡ ਦਾ ਪੰਜ ਸਿੰਘਾਂ ਦਾ ਜਥਾ ਹੁੰਦਾ ਸੀ, ਇੱਕ ਜਥੇਦਾਰ ਹੁੰਦਾ ਸੀ, ਫਿਰ ਬਲਾਕ ਦਾ ਜਥੇਦਾਰ ਹੁੰਦਾ ਸੀ, ਫਿਰ ਜ਼ਿਲ੍ਹੇ ਦਾ ਜਥੇਦਾਰ ਹੁੰਦਾ ਸੀ। ਤੇ ਉਹ ਜਥੇਦਾਰ ਜਿਹੜੇ ਸਨ ਉਹ ਫਿਰ ਅੱਗੇ ਅਕਾਲੀ ਦਲ ਦਾ ਪ੍ਰਧਾਨ ਚੁਣਦੇ ਸਨ। ਤੇ ਅਕਾਲੀ ਦਲ ਦਾ ਪ੍ਰਧਾਨ ਨਿਤਨੇਮੀ, ਰਹਿਤ ਮਰਿਆਦਾ ਵਾਲਾ, ਜੀਵਨ ਵਾਲਾ, ਗਾਤਰੇ ਵਾਲਾ ਹੁੰਦਾ ਸੀ। ਤੇ ਅੱਜ ਕੀ ਹੈ, ਸੁਖਬੀਰ ਬਾਦਲ ਦੇ ਕਦੀ ਗਾਤਰਾ ਪਾਇਆ ਨਹੀਂ ਵੇਖਿਆ। ਜਪਜੀ ਸਾਹਿਬ ਅੱਜ ਮੂੰਹ ਜ਼ਬਾਨੀ ਸੁਣਾ ਦੇ ਟੀਵੀ ਦੇ ਉੱਤੇ ਬਹਿ ਕੇ, ਜੇ ਹੈ ਸੁਖਬੀਰ ਬਾਦਲ ਦੇ ਵਿੱਚ ਦਮ, ਜੇ ਮੰਨਦਾ ਆਪਣੇ ਆਪ ਨੂੰ ਸਿੱਖ ਤਾਂ ਸੁਣਾਵੇ ਮੂੰਹ ਜ਼ਬਾਨੀ ਜਪਜੀ ਸਾਹਿਬ ਦਾ ਪਾਠ। ਕਦੀ ਅਰਦਾਸ ਨਹੀਂ ਕੀਤੀ, ਕਦੀ ਹੱਥ 'ਚ ਵੱਡੀ ਸ੍ਰੀ ਸਾਹਿਬ ਨਹੀਂ ਫੜੀ, ਕਦੀ ਉੱਤੋਂ ਦੀ ਕਿਰਪਾਨ ਨਹੀਂ ਪਾਈ। ਇਹ ਅਕਾਲੀ ਦਲ ਨਹੀਂ। ਅਕਾਲੀ ਦਲ ਦੇ ਜਿਹੜੇ ਜਥੇਦਾਰ ਸਨ ਉਹ ਨਿਤਨੇਮੀ ਸਨ, ਰਹਿਤ ਮਰਿਆਦਾ ਵਾਲੇ ਸਨ, ਉਹ ਕਥਾ ਵੀ ਕਰ ਲੈਂਦੇ ਸਨ, ਕੀਰਤਨ ਵੀ ਕਰ ਲੈਂਦੇ ਸਨ, ਹੁਕਮਨਾਮਾ ਵੀ ਲੈ ਲੈਂਦੇ ਸਨ। ਇਹ ਤਾਂ ਅਰਦਾਸ ਕਰਨ ਜੋਗਾ ਵੀ ਨਹੀਂ ਗਰੀਬ। ਇਹਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਤਾ। ਤੁਸੀਂ ਇਹ ਦੇਖੋ ਕਿ ਜਿੱਥੇ ਫੈਸਲੇ ਪਿੰਡਾਂ ਦੇ ਵਿੱਚੋਂ ਬਲਾਕ 'ਚ ਜਾਣੇ, ਬਲਾਕ 'ਚੋਂ ਜ਼ਿਲ੍ਹੇ 'ਚ ਜਾਣੇ, ਤੇ ਜ਼ਿਲ੍ਹੇ ਦੇ ਜਥੇਦਾਰਾਂ ਦੇ ਫੈਸਲੇ ਜਿਹੜੇ ਆ ਉੱਪਰਲੇ ਲੈਵਲ 'ਤੇ ਜਾਣੇ, ਜਿਹਦੀ ਗੱਲਬਾਤ ਅੱਗੇ ਜਾ ਕੇ ਹੁੰਦੀ ਸੀ, ਸੰਗਤੀ ਪ੍ਰਬੰਧ ਦਾ ਫੈਸਲਾ ਤਾਂ ਜਾਂਦਾ ਸੀ। ਅਕਾਲੀ ਦਲ ਚੜ੍ਹਦੀ ਕਲਾ 'ਚ ਰਿਹਾ। ਜਦੋਂ ਫੈਸਲੇ ਉੱਤੋਂ ਆਉਣ ਲੱਗ ਗਏ, ਸੁਖਬੀਰ ਬਾਦਲ ਪ੍ਰਧਾਨ ਹੈ, ਉਹਨੇ ਜਿਹਨੂੰ ਚਿੱਠੀ ਕੱਢਤੀ ਹੈ ਫਲਾਣੇ ਜ਼ਿਲ੍ਹੇ ਦਾ ਪ੍ਰਧਾਨ, ਫਲਾਣੇ ਜ਼ਿਲ੍ਹੇ ਦਾ ਪ੍ਰਧਾਨ, ਇਹ ਦਿਹਾਤੀ ਦਾ ਆਹ, ਦੂਜਾ, ਤੀਜਾ, ਉਹ ਜੋ ਰੋਡੂ ਭੋਡੂ ਬੰਟੀ ਸ਼ੰਟੀ ਸਾਰੇ ਇਕੱਠੇ ਕਰਕੇ ਇਹਨਾਂ ਨੇ ਅਕਾਲੀ ਬਣਾਤੇ। ਆਪਣੇ ਪਿੰਡਾਂ 'ਚ ਦੇਖ ਲਈਏ, ਜਿਹੜੇ ਪੁਰਾਣੇ ਅਕਾਲੀ ਪਰਿਵਾਰ ਨੇ, ਜਿਨ੍ਹਾਂ ਨੇ ਅਕਾਲੀ ਦਲ ਲਈ ਛੇ ਛੇ ਸਾਲ, ਸੱਤ ਸੱਤ ਸਾਲ ਡਾਂਗਾਂ ਖਾਧੀਆਂ, ਉਹ ਨਿਰਾਸ਼ ਹੋ ਕੇ ਬੈਠੇ ਆ। ਉਹ ਕਿਸੇ ਪਾਰਟੀ ਨੂੰ ਮੂੰਹ ਨਹੀਂ ਲਾ ਰਹੇ, ਉਹ ਵੋਟਾਂ ਤੱਕ ਨਹੀਂ ਪਾ ਰਹੇ। ਤੇ ਜਿਹੜੇ ਰੋਡੂ ਭੋਡੂ ਸਨ, ਜਿਨ੍ਹਾਂ ਕਰਕੇ ਇਹਨਾਂ ਨੇ ਅਕਾਲੀ ਦਲ ਦਾ ਘਾਣ ਕੀਤਾ ਆ, ਉਹ ਸਾਰੇ ਦੇ ਸਾਰੇ ਕੋਈ ਆਮ ਆਦਮੀ ਪਾਰਟੀ 'ਚ ਭੱਜ ਗਿਆ, ਕੋਈ ਕਾਂਗਰਸ 'ਚ ਭੱਜ ਗਿਆ। ਉਹ ਸਾਰੇ ਡੁੱਬਦੀ ਬੇਰੀ 'ਚੋਂ ਜਿਵੇਂ ਚੂਹੇ ਛਾਲਾਂ ਮਾਰਦੇ ਨਾ ਬਾਹਰ, ਇੱਦਾਂ ਛਾਲਾਂ ਮਾਰ ਮਾਰ ਕੇ ਭੱਜ ਰਹੇ ਆ। ਕੱਲ੍ਹ ਉਹ ਐਮ ਕੇ ਐਨ ਕੇ ਸ਼ਰਮਾ ਬਕਵਾਸ ਕਰ ਰਿਹਾ ਸੀ ਜਥੇਦਾਰਾਂ ਦੇ ਬਾਰੇ ਕਿ ਨਾ ਤੇਰੀ ਨਾ ਤੇਰਾ ਮੂੰਹ ਨਾ ਤੇਰਾ ਮੱਥਾ। ਕੱਲ੍ਹ ਫੈਡਰੇਸ਼ਨ ਦੇ ਆਗੂਆਂ ਨੇ, ਬਜ਼ੁਰਗਾਂ ਨੇ ਉਹਦਾ ਚੰਡੀਗੜ੍ਹ ਦਫ਼ਤਰ ਦਾ ਘਿਰਾਓ ਕੀਤਾ, ਫਿਰ ਦੌੜ ਗਿਆ ਉੱਥੋਂ। ਉਹਨਾਂ ਚੇਤਾਵਨੀ ਦਿੱਤੀ ਹੈ ਵੀ ਜੇ ਮਾਫੀ ਨਾ ਮੰਗੀ ਤੇ ਫਿਰ ਵੱਡਾ ਘਿਰਾਓ ਵੀ ਕਰਾਂਗੇ।
ਅਨਿਲ ਜੋਸ਼ੀ, ਉਹ ਕਹਿੰਦਾ ਜੀ ਅਕਾਲੀ ਦਲ ਤਾਂ ਪੰਥਕ ਝਗੜਿਆਂ 'ਚ ਹੀ ਤੁਰਿਆ ਫਿਰ ਰਿਹਾ, ਇਹ ਹੋਰ ਮਸਲਿਆਂ ਬਾਰੇ ਗੱਲ ਨਹੀਂ ਕਰ ਰਿਹਾ, ਉਹ ਵੀ ਬੀਜੇਪੀ 'ਚ ਜਾਊਗਾ ਹੁਣ। ਇਹ ਜਿਹੜੇ ਜਿਨ੍ਹਾਂ ਦੇ ਉੱਤੇ ਸੁਖਬੀਰ ਬਾਦਲ ਨੂੰ ਮਾਣ ਸੀ ਨਾ ਕਿ ਇਹ ਬੰਦੇ ਮੇਰਾ ਸਾਥ ਦੇਣਗੇ, ਮੇਰੀ ਸਰਕਾਰ ਬਣੂਗੀ, ਉਹ ਅੱਜ ਸਾਰੇ ਬੀਜੇਪੀ 'ਚ ਭੱਜ ਰਹੇ ਆ। ਸੁਖਬੀਰ ਬਾਦਲ ਵੀ ਬੀਜੇਪੀ 'ਚ ਭੱਜੂਗਾ। ਜਿਨ੍ਹਾਂ ਬੰਦਿਆਂ ਦੇ ਕਰਕੇ ਅਕਾਲੀਆਂ ਨੂੰ ਕੁੱਟਿਆ, ਜਲੀਲ ਕੀਤਾ, ਬੇਇੱਜ਼ਤ ਕੀਤਾ, ਅਕਾਲੀ ਤਾਂ ਬਹਿ ਗਏ ਆਪਣੇ ਘਰਾਂ 'ਚ ਜਾ ਕੇ, ਪਰ ਇਹਦਾ ਖਮਿਆਜਾ ਇਸ ਪਰਿਵਾਰ ਨੂੰ, ਇਹਦੇ ਸਾਥੀਆਂ ਨੂੰ ਭੁਗਤਣਾ ਪੈਣਾ। ਅੱਜ ਕਈ ਬਾਗੀ ਹੋ ਕੇ ਬਹਿ ਗਏ ਆ ਕਿ ਅਸੀਂ ਬਾਗੀ ਹਾਂ ਜੀ। ਕਿਹਦੇ ਤੋਂ ਬਾਗੀ ਹੋਏ ਤੁਸੀਂ? ਹਾਲਾਤਾਂ ਤੋਂ ਬਾਗੀ ਹੋ। ਤੁਸੀਂ ਤਾਂ ਯਾਰੀ ਅਖਵਾਉਣ, ਯਾਰ ਅਖਵਾਉਣ ਦੇ ਵੀ ਲਾਇਕ ਦੇ ਨਹੀਂ ਹੈਗੇ। ਜੇ ਸੁਖਬੀਰ ਬਾਦਲ ਤੁਹਾਡਾ ਹਮਦਰਦ ਸੀ, ਯਾਰ ਸੀ, ਖੜਦੇ ਉਹਦੇ ਨਾਲ ਮਾੜੇ ਸਮੇਂ ਦੇ ਵਿੱਚ, ਖੜਦੇ ਉਹਦੇ ਨਾਲ। ਜੇ ਉਹਨੂੰ ਪੰਥ 'ਚੋਂ ਛੇਕਦੇ, ਛੇਕੇ ਜਾਓ ਨਾਲ ਹੀ। ਇਹਨਾਂ ਨੂੰ ਲੱਗਦਾ ਕਿ ਸ਼ਾਇਦ ਹੁਣ ਅਸੀਂ ਸੁਖਬੀਰ ਬਾਦਲ ਤੇ ਇਲਜ਼ਾਮ ਲਾ ਕੇ ਆਪਣੇ ਜਿਹੜੇ ਗੁਨਾਹ ਆ ਉਹ ਮਾਫ ਕਰਾ ਲਾਂਗੇ, ਉਹਨਾਂ ਤੇ ਪਰਦਾ ਪੈ ਜਾਊਗਾ। ਨਹੀਂ ਪੈਣਾ। ਅਸੀਂ ਜਦੋਂ ਦੇਗ ਬਦਲੀ ਹੈ ਨਾ ਦੇਗ, ਤੇ ਨਾਲ ਖੁਰਪਾ ਨਾਲ ਹੀ ਬਦਲਿਆ, ਕੜਛਾ ਨਾਲ ਹੀ ਬਦਲਿਆ। ਅਸੀਂ ਇਹ ਨਹੀਂ ਕਿ ਦੇਗ ਬਦਲ ਦਾਂਗੇ ਤੇ ਕੜਛੇ ਉਹੀ ਰੱਖ ਲਾਂਗੇ, ਨਾ, ਇਹ ਕੜਛੇ ਵੀ ਨਾਲ ਬਦਲੇ ਜਾਣਗੇ। ਜਗੀਰ ਕੌਰ, ਚੰਦੂ ਮਾਜਰਾ, ਦੂਜੇ ਤੀਜੇ ਢੀਂਡਸੇ, ਇਹ ਉਦੋਂ ਸਰਕਾਰ ਮਾਣੀ ਆ ਯਾਰ ਇਹਨਾਂ ਨੇ। ਕੱਲਾ ਸੁਖਬੀਰ ਥੋੜਾ ਦੋਸ਼ੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦੇ ਇਹ ਵੀ ਦੋਸ਼ੀ ਨੇ।
ਬਿਲਕੁਲ। ਹੁਣ ਇਹ ਪਾਰਟੀ ਚੋਂ ਬਾਗੀ ਹੋ ਕੇ ਸਮਝ ਰਹੇ ਕਿ ਸਾਡੇ ਤੇ ਸ਼ਾਇਦ ਉਹ ਨਾਮ ਨਹੀਂ ਲੱਗੇਗਾ।
ਤੁਸੀਂ ਇਹ ਦੇਖੋ, ਜਦੋਂ ਹਜ਼ਾਰ ਆਲਮ ਵਰਗੇ, ਜਦੋਂ ਸਮੇਧ ਸੈਣੀ ਵਰਗਿਆਂ ਨੂੰ ਅਹੁਦੇ ਦਿੱਤੇ, ਉਦੋਂ ਇਹ ਬਾਗੀ ਕਿਉਂ ਨਾ ਹੋਏ ਵੀ? ਜਦੋਂ ਦਰਬਾਰਾ ਗੁਰੂ ਜੀ ਦੇ ਤੇ ਨਕੋਦਰ ਗੋਲੀ ਕਾਂਡ ਦਾ ਇਲਜ਼ਾਮ ਲੱਗਦਾ, ਉਹ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਇਆ, ਉਸ ਦਿਨ ਬਾਗੀ ਕਿਉਂ ਨਾ ਹੋਏ? ਇਹ ਚੰਦੂ ਮਾਜਰਾ ਉਹੀ ਹੈ, ਚੰਦੂ ਮਾਜਰਾ ਉਹੀ ਹੈ ਜਿਹੜਾ ਬਰਨਾਲੇ ਦੀ ਸਰਕਾਰ ਵੇਲੇ ਅਗਨਦੀਪ ਦੇ ਨਾਲ ਦਰਬਾਰ ਸਾਹਿਬ ਆ ਗਿਆ ਸੀ ਫੈਡਰੇਸ਼ਨ ਵਾਲਿਆਂ ਨੂੰ ਇੱਥੋਂ ਕੱਢਣ ਵਾਸਤੇ ਬੰਦੂਕਾਂ ਲੈ ਕੇ।
ਜਦੋਂ ਸਿਰਸੇ ਵਾਲੀ ਮਾਫੀ ਦਿੱਤੀ। ਬਿਲਕੁਲ।
ਇਹਨਾਂ ਦੇ ਗੁਨਾਹ ਨਾ ਇਤਿਹਾਸ ਨੇ ਭੁੱਲਣੇ ਆ ਤੇ ਨਾ ਆਉਣ ਵਾਲੀ ਨੌਜਵਾਨੀ ਨੇ ਭੁੱਲਣੇ ਆ, ਜੋ ਜੋ ਬੱਜਰ ਪਾਪ ਇਹਨਾਂ ਨੇ ਕੀਤੇ ਆ। ਤੇ ਅੱਜ ਜਿਹੜੇ ਪੰਥਕ ਇਹਨਾਂ ਦੇ ਨਾਲ ਸਟੇਜਾਂ ਸਾਂਝੀਆਂ ਕਰਦੇ ਫਿਰ ਰਹੇ, ਮੈਂ ਉਹਨਾਂ ਨੂੰ ਕਹਿੰਦਾ ਰੱਬ ਦਾ ਵਾਸਤਾ ਜੇ, ਪੰਥ ਦੀ ਬੇੜੀ 'ਚ ਪਏ ਹੋਏ ਵੱਟਿਆਂ ਨੂੰ ਨਿਕਲਣ ਦਿਓ, ਹੁਣ ਪੰਥ ਦਾ ਕੁਝ ਬਣ ਜਾਊਗਾ। ਤੁਸੀਂ ਇਹਨਾਂ ਨੂੰ ਆਪਣੀਆਂ ਸਟੇਜਾਂ ਤੇ ਸੱਦਦੇ ਜੇ, ਤੁਹਾਡੇ ਮਨ 'ਚ ਸੁਪਨਾ ਕਿ ਤੁਸੀਂ ਸੱਤਾ ਦੀ ਕੁਰਸੀ ਤੇ ਬਹਿ ਜਾਓਗੇ, ਪਰ ਇਹ ਨਸੂਰ ਨੇ ਜਿਨ੍ਹਾਂ ਨੇ ਕੌਮ ਨੂੰ ਦਰਦ ਦਿੱਤਾ ਤੇ ਦਿੰਦੇ ਰਹਿਣਾ।
ਅੱਛਾ, ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਜਦੋਂ ਡਿਸਪਿਊਟ ਹੁੰਦਾ ਆ ਵਲਟੋਹਾ ਸਾਹਿਬ ਹੋਣਾ ਨਾਲ, ਤੇ ਜਥੇਦਾਰ ਸਾਹਿਬ ਵੀਡੀਓ ਦੇ ਵਿੱਚ ਰੋਂਦੇ ਕਰਲਾਉਂਦੇ ਵੀ ਨਜ਼ਰ ਆਏ। ਜਥੇਦਾਰ ਹੋ ਕੇ ਅਜਿਹਾ ਕਰਨਾ ਕਿੰਨਾ ਕੁ ਮਤਲਬ ਵਾਪਸ ਸਮਝਦੇ ਹੋ?
ਤੁਸੀਂ ਇਹ ਦੇਖੋ ਕਿ ਜਦੋਂ ਜਥੇਦਾਰ ਚੁਣੇ ਜਾਂਦੇ ਸੀ ਨਾ, ਉਹਨਾਂ ਦੀ ਕਮਾਈ ਦੇਖ ਕੇ ਚੁਣਿਆ ਜਾਂਦਾ ਸੀ।
ਹੂੰ ਬਿਲਕੁਲ।
ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਐਕਟ ਇਹੋ ਜਿਹਾ ਬਣ ਗਿਆ ਕਿ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੂੰ ਹੀ ਜਥੇਦਾਰ ਬਣਾਇਆ ਜਾਂਦਾ।
ਹੂੰ
ਉਹ ਚੀਜ਼ਾਂ ਨਹੀਂ ਬਾਹਰ ਨਿਕਲਦੀਆਂ। ਇੱਕ ਬੰਦਾ ਨਾਮ ਅਭਿਆਸ ਦੀ ਕਮਾਈ ਕਰਕੇ ਫਿਰ ਕੌਮ ਨੇ ਪ੍ਰਵਾਨ ਕਰਕੇ ਜਥੇਦਾਰ ਬਣਾਇਆ ਤੇ ਇੱਕ ਬੰਦਾ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਹੈ।
ਬਿਲਕੁਲ।
ਉਹਦੀਆਂ ਲਿਮਿਟੇਸ਼ਨਸ ਨੇ, ਉਹਦੀ ਫੈਮਿਲੀ, ਉਹਦਾ ਪਰਿਵਾਰ। ਜਥੇਦਾਰ ਸਾਹਿਬ ਆਪ ਬੋਲ ਰਹੇ ਆ ਕਿ ਯਾਰ ਮੈਂ ਇੱਕ ਧੀ ਦਾ ਬਾਪ ਵੀ ਆ। ਜਦੋਂ ਕਿਸੇ ਨੂੰ ਇਹ ਕਿਹਾ ਜਾਊਗਾ ਕਿ ਤੇਰੀ ਧੀ ਨੰਗੀ ਕਰ ਦਿਆਂਗੇ, ਉਹ ਰਹੂਗਾ ਨਹੀਂ, ਮਜਬੂਰ ਹੈ ਉਹ, ਕੀ ਕਰੂਗਾ? ਅਕਾਲੀ ਦਲ ਦਾ ਲੀਡਰ ਮੰਨਿਆ ਪਰਮੰਨਿਆ, ਜਿਹਨੂੰ ਖਾੜਕੂ ਕਹਿੰਦੇ ਹੋਣ ਵੀ ਇਹ ਖਾੜਕੂਆਂ ਚ ਰਿਹਾ, ਉਹ ਇਹ ਗੱਲ ਕਹਿ ਦੇ, ਅਗਲਾ ਤੇ ਰਹੂਗਾ। ਹੁਣ ਵਲਟੋਹਾ ਸਾਹਿਬ ਤੇ ਇਲਜ਼ਾਮ ਲਾਇਆ, ਵਲਟੋਹਾ ਸਾਹਿਬ ਹੁਣ ਇਸ ਚੀਜ਼ ਦੀ ਸਫਾਈ ਦੇਣ ਵੀ ਉਹਨਾਂ ਨੇ ਜਥੇਦਾਰ ਨੂੰ ਇਹ ਗੱਲ ਕਹੀ ਕਿ ਨਹੀਂ ਕਹੀ, ਉਹਨਾਂ ਨੇ ਰਘਬੀਰ ਸਿੰਘ ਜੀ ਨੂੰ ਇਹ ਗੱਲ ਕਹੀ ਕਿ ਨਹੀਂ ਕਹੀ ਵੀ ਜੇ ਸੁਖਬੀਰ ਬਾਦਲ ਦੇ ਵਿਰੁੱਧ ਸਖਤ ਫੈਸਲਾ ਲਿਆ ਤੇ ਮੈਂ ਖੰਡੇ ਖੜਕਾ ਦੂੰਗਾ। ਵੀ ਕਿਹੜੇ ਖੰਡੇ ਨੇ ਤੁਹਾਡੇ ਕੋਲ ਜਨਾਬ? ਪੰਥ ਦੋਖੀ ਇੰਨੇ ਤੁਰੇ ਫਿਰਦੇ, ਉੱਧਰ ਖੜਕਾਓ ਖੰਡੇ। ਤੁਸੀਂ ਸਰਕਾਰ 'ਚ ਸੀ, ਤੁਸੀਂ ਐਮ ਐਲ ਏ ਸੀ ਉਸ ਸਮੇਂ ਜਦੋਂ ਹਰੀਕੇ ਦਰਿਆ ਦੇ ਉੱਤੇ ਮੋਰਚਾ ਲਾਇਆ ਸੀ ਸਿੱਖ ਸੰਗਤਾਂ ਨੇ, ਕਿੱਥੇ ਆਏ ਸੀ ਤੁਸੀਂ ਉੱਥੇ? ਉਦੋਂ ਤੁਸੀਂ ਘਰਾਂ 'ਚ ਵੜੇ ਰਹੇ ਜਦੋਂ ਖੰਡੇ ਖੜਕਾਉਣ ਦਾ ਵੇਲਾ ਸੀ। ਉਦਣ ਬਾਗੀ ਹੁੰਦੇ ਯਾਰ ਤੁਸੀਂ, ਉਦਣ ਖੰਡੇ ਖੜਕਾਉਂਦੇ। ਤੁਸੀਂ ਕਹਿੰਦੇ ਹੋ ਕਿ ਜਿੱਥੇ ਜ਼ਬਾਨ ਦੇ ਦਿੱਤੀ ਬਸ ਜ਼ਿੰਦਗੀ ਲਾ ਦਿਓ। ਯਾਰ ਤੁਸੀਂ ਅੰਮ੍ਰਿਤ ਛਕਣ ਲੱਗਿਆ ਪੰਜਾਂ ਪਿਆਰਿਆਂ ਨੂੰ ਜ਼ਬਾਨ ਨਹੀਂ ਦਿੱਤੀ ਕਿ ਪੰਥ ਇਹ ਸਿਰ ਪੰਥ ਦਾ, ਪੰਥ ਜਿੱਥੇ ਮਰਜ਼ੀ ਵਰਤ ਲੇ, ਤੇ ਤੁਹਾਡਾ ਸਿਰ ਪੰਥ ਦੇ ਵਿਰੋਧ ਦੇ ਵਿੱਚ ਖੜਾ ਮਿਲਿਆ ਕਈ ਵਾਰੀ।
ਅਕਾਲੀ ਦਲ ਦੀ ਸੋਚ ਅਕਾਲੀ ਫੂਲਾ ਸਿੰਘ ਵਰਗੀ ਸੀ ਹੋਣੀ ਚਾਹੀਦੀ ਸੀਗੀ, ਅੱਜ ਸਾਡੇ ਜਥੇਦਾਰ ਉਹੋ ਜਿਹੇ ਹੋਣੇ ਚਾਹੀਦੇ ਸੀਗੇ, ਪਰ ਇਹ ਵੀ ਕਿਤੇ ਨਾ ਕਿਤੇ ਲੱਗਦਾ ਨਹੀਂ ਸਾਰੀ ਪੋਲਿਟਿਕਸ ਘੁੰਮ ਫਿਰ ਕੇ ਇੱਕੋ ਜਗ੍ਹਾ ਚੱਲ ਰਹੀ?
ਗੁਰੂ ਕਿਰਪਾ ਕਰੂਗਾ, ਝੂਠ ਜ਼ਿਆਦਾ ਸਮਾਂ ਨਹੀਂ ਰਹਿੰਦਾ, ਰਾਤ ਜ਼ਿਆਦਾ ਸਮਾਂ ਨਹੀਂ ਰਹਿੰਦੀ, ਜਿਹੜਾ ਸੂਰਜ ਚੜ੍ਹਦਾ ਉਹਨੂੰ ਕੋਈ ਰੋਕ ਨਹੀਂ ਸਕਦਾ।
ਪੰਜਾਬ ਦੀ ਮੌਜੂਦਾ ਸਥਿਤੀ ਕਿੱਦਾਂ ਦੇਖਦੇ ਹੋ?
ਸਥਿਤੀ ਡੇ ਬਾਏ ਡੇ ਬਦਲਦੀ ਜਾ ਰਹੀ ਹੈ। ਨੌਜਵਾਨਾਂ ਦੇ ਵਿੱਚ ਫਰਸਟ੍ਰੇਸ਼ਨ ਆ, ਗੁੱਸੇ ਦੇ ਨਾਲ ਨੌਜਵਾਨ ਭਰੇ ਹੋਏ ਆ। ਕਈ ਚੀਜ਼ਾਂ ਦਾ ਸਾਂਝਾ ਗੁੱਸਾ ਨੌਜਵਾਨਾਂ ਦੇ ਮਨ ਦੇ ਵਿੱਚ ਪਨਪ ਰਿਹਾ। ਕਈ ਘਟਨਾਵਾਂ ਪਿਛਲੇ ਇਤਿਹਾਸ 'ਚ ਉੱਨੀ ਸੌ ਚੁਰਾਸੀ ਲਾ ਲਓ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਲਾ ਲਓ, ਗੋਲੀ ਕਾਂਡ ਲਾ ਲਓ, ਸਿੱਖ ਕਤਲੇਆਮ ਦਾ ਇਨਸਾਫ ਨਾ ਮਿਲਣਾ ਲਾ ਲਓ, ਕਿਸਾਨੀ ਸੰਘਰਸ਼ 'ਚ ਮਾਰੇ ਗਏ ਕਿਸਾਨ ਲਾ ਲਓ, ਰੀਸੈਂਟ ਘਟਨਾਵਾਂ ਲਾ ਲਓ, ਵਿਦੇਸ਼ਾਂ ਵਿੱਚ ਸਾਡੇ ਜੁਝਾਰੂਆਂ ਦੇ ਕਤਲ ਕੀਤੇ ਗਏ ਭਾਰਤੀ ਸਟੇਟ ਵੱਲੋਂ, ਇਹ ਸਾਰੇ ਗੁੱਸੇ ਇਕੱਠੇ ਨੇ। ਤੇ ਜਦੋਂ ਮੈਂ ਕਿਸੇ ਨੌਜਵਾਨ ਨਾਲ ਗੱਲ ਕਰਦਾ ਤੇ ਉਹ ਕੁਝ ਹੋਰ ਹੀ ਸੋਚਦੇ ਆ। ਉਹ ਇਸ ਸਿਆਸਤ ਦੀ ਵੋਟਾਂ ਦੀ ਗੱਲ ਨਹੀਂ ਕਰਨਾ ਚਾਹੁੰਦੇ। ਹੁਣ ਕਹਿੰਦੇ ਸਥਾਈ ਸੰਤੁਸ਼ਟੀ ਹੈ, ਇਹਦੇ ਨਾਲ ਕੌਮ ਦਾ ਭਲਾ ਨਹੀਂ ਹੋਣਾ। ਪਰ ਇਹੋ ਜਿਹੇ ਬੰਦੇ ਜਿਹੜੇ ਕੌਮ ਨੂੰ ਧੋਖੇ 'ਚ ਰੱਖਦੇ ਆ, ਕੌਮ ਦੇ ਹਿੱਤਾਂ ਦੀ ਗੱਲ ਨਹੀਂ ਕਰਦੇ, ਕੌਮ ਦੇ ਹੱਕ ਵੇਚਦੇ ਆ, ਇਹ ਬੰਦੇ ਵੀ ਜ਼ਰੂਰ ਨੰਗੇ ਹੋਣੇ ਚਾਹੀਦੇ। ਚੰਗੇ ਬੰਦੇ ਇਸ ਸਪੇਸ ਦੇ ਵਿੱਚ ਹੋਣ, ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕੌਮ ਦਾ ਜਿਹੜਾ ਨੁਕਸਾਨ ਹੋਣਾ ਉਹ ਬਚ ਜਾਂਦਾ ਆ। ਉਹ ਕਹਿੰਦੇ ਵੀ ਆਪਣਾ ਮਾਰੂ ਛਾਵੇਂ ਤੇ ਸੁੱਟੂ। ਸਾਨੂੰ ਸਾਡੇ ਆਪਣਿਆਂ ਦੀ ਜ਼ਰੂਰਤ ਆ ਇਸ ਸਮੇਂ, ਇਹ ਸਾਡੇ ਆਪਣੇ ਨਹੀਂ ਰਹੇ।
ਤੁਸੀਂ ਕਾਫੀ ਰਾਜਨੀਤਿਕ ਲੀਡਰਾਂ ਨਾਲ ਮਿਲੇ ਵਰਤੇ ਹੋਵੋਗੇ, ਕਦੀ ਪੰਥ ਦੀ ਗੱਲ ਕੀਤੀ ਉਹਨਾਂ ਨੇ ਕਿ ਪੰਥ ਦੀ ਸਥਿਤੀ ਇਹ ਹੈਗੀ ਆ, ਕਿਸ ਤਰੀਕੇ ਨਾਲ ਸਹੀ ਕਰਨੀ?
ਮੈਂ ਨਾ ਜੀ ਇੱਕ ਅਕਾਲੀ ਲੀਡਰ ਨੂੰ ਮਿਲਿਆ, ਉਹਦਾ ਮੈਂ ਨਾਂ ਨਹੀਂ ਕੈਮਰੇ ਤੇ ਬੋਲਣਾ। ਉਹਨੂੰ ਮੈਂ ਕਿਹਾ ਜੀ ਪੰਥ ਤੁਹਾਡੇ ਨਾਲ ਨਾਰਾਜ਼ ਆ। ਕਹਿੰਦਾ ਫਿਰ ਕੀ ਫਰਕ ਪੈਂਦਾ? ਮੈਂ ਕਿਹਾ ਫਰਕ ਕਿਉਂ ਨਹੀਂ ਪੈਂਦਾ? ਕਹਿੰਦਾ ਪੰਥ ਦੀ ਵੋਟ ਹੈਗੀ। ਕਹਿੰਦਾ ਰਾਧਾ ਸੁਆਮੀਆਂ ਦੀ ਵੋਟ ਇੱਕ ਥਾਂ, ਸਰਸੇ ਵਾਲਿਆਂ ਦੀ ਵੋਟ ਇੱਕ ਥਾਂ, ਨਿਰੰਕਾਰੀਆਂ ਦੀ ਵੋਟ ਇੱਕ ਥਾਂ, ਅਕਾਲੀਆਂ ਦੀ ਕਾਂਗਰਸੀਆਂ ਦੀ ਵੋਟ ਇੱਕ ਥਾਂ, ਬੀਜੇਪੀ ਵਾਲਿਆਂ ਦੀ ਵੋਟ ਇੱਕ ਥਾਂ, ਆਰਐਸਐਸ ਦੀ ਵੋਟ ਇੱਕ ਥਾਂ, ਪੰਥ ਦੀ ਵੋਟ ਕਿੰਨੇ ਥਾਂ? ਮੈਂ ਕਿਹਾ ਜੀ ਬਹੁਤ ਥਾਂ। ਤੇ ਫਿਰ ਕਹਿੰਦਾ ਕੀ ਫਰਕ ਪੈਂਦਾ?
ਭਾਈ ਸਾਹਿਬ, ਸਰਸੇ ਵਾਲਿਆਂ ਦੀ ਵੋਟ ਇੱਕ ਥਾਂ ਨਾ, ਉਹਨਾਂ ਦੇ ਪੋਸਟਰਾਂ ਦੀ ਵੀ ਰਾਖੀ ਕਰਦੀ ਰਹੀ ਪੰਜਾਬ ਪੁਲਿਸ। ਰਾਧਾ ਸੁਆਮੀ ਦੀ ਵੋਟ ਇੱਕ ਥਾਂ ਨਾ, ਤੇ ਉਹਨਾਂ ਨੂੰ ਕਿੰਨੀ ਸਿਕਿਉਰਿਟੀ ਮਿਲਦੀ ਹੈ। ਜੇ ਸਿੱਖਾਂ ਦੀ ਵੋਟ ਇੱਕ ਥਾਂ ਹੋ ਜੇ ਨਾ, ਤੇ ਫਿਰ ਗੁਰਦੁਆਰਿਆਂ ਦੇ ਬਾਹਰ ਵੀ ਪੁਲਿਸ ਵਾਲੇ ਰਾਖੀ ਲਈ ਖਲੋਤੇ ਹੋਣ। ਸਾਡੀ ਵੋਟ ਇੱਕ ਥਾਂ ਨਹੀਂ।
ਜਿਵੇਂ ਜਥੇਦਾਰ ਸਾਹਿਬ ਕਹਿੰਦੇ ਨੇ ਕਿ ਵਾਕਈ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣ ਦੀ ਲੋੜ ਹੈ ਜੀ।
ਜ਼ਰੂਰਤ ਹੈ। ਜੇ ਪੰਥ ਇੱਕ ਨਿਸ਼ਾਨ, ਨਿਸ਼ਾਨ ਤਾਂ ਇੱਕ ਹੀ ਹੈ, ਸਾਰੇ ਸਮਰਪਿਤ ਆ, ਨਿਸ਼ਾਨ ਸਾਹਿਬ ਝੂਲ ਰਿਹਾ, ਸਾਰੇ ਸਮਰਪਿਤ ਆ, ਸਾਰੇ ਇਹਦੇ ਥੱਲੇ ਖੜੇ ਆ। ਸਿਰਫ ਆਪਣੇ ਅੰਦਰੋਂ ਜਿਹੜੇ ਨਿੱਜੀ ਹਿੱਤ ਆ ਉਹ ਮਨਫੀ ਕਰ ਲਈਏ ਨਾ ਥੋੜੇ ਚਿਰ ਲਈ, ਵੀ ਆਪਣਾ ਨਿੱਜ ਜਿਹੜਾ ਭਾਰੂ ਹੈ ਉਹਨੂੰ ਘਟਾ ਲਈਏ ਥੋੜਾ ਜਿਹਾ।
ਅੱਛਾ, ਇਦਾਂ ਹੋਇਆ ਪੰਜਾਬ ਦੇ ਵਿੱਚ ਜਿਵੇਂ ਪੰਜਾਬ ਦੀ ਖੇਤਰੀ ਪਾਰਟੀ ਅੱਜ ਡਾਊਨ ਹੋਈ, ਅਕਾਲੀ ਦਲ ਅੱਜ ਡਾਊਨ ਹੋਇਆ, ਪਰ ਇੱਕ ਨਵੀਂ ਪਾਰਟੀ ਜਿਹੜੀ ਉਹ ਖੜੀ ਹੋਈ ਆ।
ਅਕਾਲੀ ਦਲ ਤਾਂ ਉੱਨੀ ਸੌ ਸਤਾਨਵੇਂ ਚ ਹੀ ਡਾਊਨ ਹੋ ਗਿਆ ਸੀ, ਜਦੋਂ ਪੰਜਾਬੀ ਪਾਰਟੀ ਬਣਾਤੀ ਬਾਦਲਾਂ ਨੇ, ਜਦੋਂ ਬਾਦਲਾਂ ਦੇ ਹੱਥ ਡਰਾਈਵਰੀ ਆ ਗਈ, ਅਕਾਲੀ ਦਲ ਤਾਂ ਉਦੋਂ ਡਾਊਨ ਹੋ ਗਿਆ ਸੀ। ਅੱਜ ਬਾਦਲ ਡਾਊਨ ਹੋਏ ਨੇ, ਹੁਣ ਵੇਲਾ ਕਿ ਅਕਾਲੀ ਦਲ ਫੇਰ ਚੜ੍ਹਦੀ ਕਲਾ 'ਚ ਜਾਵੇ।
ਪਰ ਹੁਣ ਇੱਕ ਨਵੀਂ ਪਾਰਟੀ ਉੱਭਰ ਕੇ ਆਈ ਆ, ਸ਼ੇਰੇ ਪੰਜਾਬ ਦਲ ਜਿਹੜਾ ਉਹ ਖੜਾ ਕੀਤਾ ਜਾ ਰਿਹਾ। ਕਿਸ ਤਰੀਕੇ
ਮੈਂ ਇਹਦੇ ਬਾਰੇ ਸੁਣਿਆ ਨਹੀਂ, ਇਹ ਕਿਹੜਾ ਸ਼ੇਰੇ ਪੰਜਾਬ ਦਲ ਆ, ਮੈਂ ਸੁਣਿਆ ਨਹੀਂ।
ਲੱਗਦਾ ਹੈ ਜੇਕਰ ਸ਼ੇਰਾ ਪੰਜਾਬ ਦਲ ਇਸ ਤਰੀਕੇ ਨਾਲ ਚੱਲੇਗਾ ਲੋਕ ਉਸ ਨੂੰ ਵੋਟ ਦੇਣਗੇ? ਕਿਉਂਕਿ ਗਿਣੇ ਚੁਣੇ ਲੀਡਰ ਤਾਂ ਉਹਦੇ ਵਿੱਚ ਵੀ ਹੋਣਗੇ।
ਤੁਸੀਂ ਦੇਖੋ, ਸੁਹਿਰਦ ਬੰਦੇ ਹੋਣ, ਪੰਥ ਨੂੰ ਸਮਰਪਿਤ ਹੋਣ, ਗੁਰੂ ਗ੍ਰੰਥ ਸਾਹਿਬ ਜੀ ਦਾ ਭੈ ਭਾਵਨਾ ਮੰਨ ਕੇ ਪੰਥ ਦੀ ਸੇਵਾ ਦਾ ਚਾਅ ਲੈ ਕੇ ਅਰਦਾਸ ਕਰਕੇ ਤੁਰਨ, ਲੋਕਾਂ ਨੇ ਤਾਂ ਟੋਪੀਆਂ ਵਾਲੇ ਜਿਤਾਤੇ ਯਾਰ। ਭਾਵਨਾ ਸੁੱਚੀ ਹੋਵੇ, ਪੰਥ ਭਾਗ ਲਾਊਗਾ। ਪਰ ਮੈਨੂੰ ਇਹਨਾਂ ਬਾਰੇ ਜਾਣਕਾਰੀ ਨਹੀਂ ਕੌਣ ਗੁਰਮੁਖ ਪਿਆਰੇ ਕੰਮ ਕਰ ਰਹੇ ਆ।
ਠੀਕ, ਧੰਨਵਾਦ ਜੀ। ਸੋ ਬਿਲਕੁਲ ਕਹਿ ਲਈਏ ਕਿ ਪੰਜਾਬ ਦੀ ਸਥਿਤੀ ਹੁਣ ਇਸ ਤਰੀਕੇ ਨਾਲ ਹੈ ਕਿ ਜਿਸ ਤਰੀਕੇ ਨਾਲ ਪਹਿਲਾਂ ਅਕਾਲੀ ਦਲ ਰਿਹਾ ਆ, ਕਈ ਸੁਧਾਰ ਹੋਏ ਨੇ ਪੰਜਾਬ ਦੇ ਵਿੱਚ, ਜਿਸ ਤਰੀਕੇ ਨਾਲ ਕੰਮ ਹੋਣੇ ਚਾਹੀਦੇ ਸੀ ਉਹ ਹੋਏ ਆ, ਪਰ ਦਿਨ ਬਰ ਦਿਨ ਜਿਹੜੀ ਪੰਜਾਬ ਦੀ ਸਥਿਤੀ ਉਹ ਡਿੱਗਦੀ ਜਾ ਰਹੀ ਆ। ਆਰਥਿਕ ਵਿਵਸਥਾ ਤੇ ਵੀ ਕਾਫੀ ਜਿਹੜਾ ਆ ਉਹ ਪ੍ਰਭਾਵ ਪਿਆ ਹੈਗਾ ਆ। ਉਸ ਤੋਂ ਬਾਅਦ ਜੇਕਰ ਜਥੇਦਾਰ ਸਾਹਿਬਾਨਾਂ ਦੀ ਗੱਲ ਕਰ ਲਈਏ ਤਾਂ ਉਹ ਵੀ ਕਿਤੇ ਨਾ ਕਿਤੇ ਆਪਣੀ ਵੀਡੀਓ ਦੇ ਵਿੱਚ ਰੋਂਦੇ ਕੁਰਲਾਉਂਦੇ ਵੀ ਨਜ਼ਰ ਆਏ, ਪਰ ਅਜਿਹੀ ਸਥਿਤੀ ਨਹੀਂ ਹੋਣੀ ਚਾਹੀਦੀ ਸੀਗੀ। ਜਿਹੋ ਜਿਹਾ ਜਥੇਦਾਰ ਦਾ ਇੱਕ ਰੁਤਬਾ ਹੋਣਾ ਚਾਹੀਦਾ ਸੀਗਾ, ਉਹ ਜਥੇਦਾਰ ਦਾ ਰੁਤਬਾ ਉਹ ਨਜ਼ਰ ਨਹੀਂ ਆ ਰਿਹਾ। ਪਰ ਜੇਕਰ ਗੱਲ ਕਰੀਏ ਤਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਿਸ਼ਾਨ ਸਾਹਿਬ ਥੱਲੇ ਜੇਕਰ ਪੂਰੇ ਸਿੱਖ ਕੌਮ ਇਕੱਠੀ ਹੁੰਦੀ ਆ, ਜਥੇਦਾਰ ਸਾਹਿਬ ਉਹਨਾਂ ਦੇ ਧਾਰਮਿਕ ਚੁਣਾਵਾਂ ਨੂੰ ਲੈ ਕੇ ਚੁਣਿਆ ਜਾਂਦਾ ਹੈ। ਹਾਲਾਂਕਿ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਕਈ ਵਾਰ ਜਿਹੜੇ ਮੈਂਬਰ ਆ ਉਹੀ ਜਥੇਦਾਰ ਚੁਣੇ ਜਾਂਦੇ, ਪਰ ਅਜਿਹਾ ਨਹੀਂ ਹੋਣਾ ਚਾਹੀਦਾ। ਤਾਂ ਸ਼ਾਇਦ ਇੱਕ ਚੰਗੀ ਕੌਮ ਨੂੰ ਚੰਗਾ ਸੁਨੇਹਾ ਵੀ ਮਿਲ ਸਕਦਾ ਹੈ ਤੇ ਉਸ ਦੀ ਰਾਖੀ ਵੀ ਹੋ ਸਕਦੀ ਹੈ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ। On Air ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।